ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ, ਜਦੋਂ ਵੀ ਆਪਾਂ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ ਤੇ ਆਪਾਂ ਬੱਕਰੀਆਂ ਜਿਹੜੀਆਂ ਖਰੀਦਣੀਆਂ ਨਾ, ਉਸ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਦੋਂ ਆਪਾਂ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ ਚਾਹੀਦਾ, ਆਪਾਂ ਇੱਕ ਦੋ ਬੱਕਰੀਆਂ ਹੀ ਖਰੀਦਣੀਆਂ, ਚਾਹੇ ਆਪਾਂ ਜ਼ਿਆਦਾ ਖਰੀਦਣੀਆਂ, ਤਾਂ ਉਦੋਂ ਆਪਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ। ਸੋ ਬਈ, ਜਦੋਂ ਵੀ ਆਪਾਂ ਬੱਕਰੀ ਖਰੀਦਣੀ ਹੈ, ਪਹਿਲੇ ਨੰਬਰ ਤੇ ਆਪਾਂ ਨੂੰ ਜਿਹੜੀ ਵੀ ਆਪਾਂ ਨਸਲ ਦੀ ਬੱਕਰੀ ਰੱਖਣੀ ਹੈ, ਉਹਦੇ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਹੋਵੇ। ਜਿਹੜੀ ਆਪਾਂ ਨਸਲ ਰੱਖਣੀ ਹੈ, ਉਹਦੀ ਆਪਾਂ ਨੂੰ ਕੁਆਲਿਟੀ ਦਾ ਪਤਾ ਹੋਵੇ, ਸਾਰੀ ਜਾਣਕਾਰੀ ਹੋਵੇ ਵੀ ਉਹਦੇ 'ਚ ਕਿਹੜੀ ਕਿਹੜੀ ਕੁਆਲਿਟੀ ਹੁੰਦੀ ਹੈ। ਜਿਵੇਂ ਕਿ ਆਪਾਂ ਬਰਬਰੀ ਰੱਖਣੀ ਤਾਂ ਬਰਬਰੀ ਬਾਰੇ ਆਪਾਂ ਨੂੰ ਨੌਲੇਜ ਹੋਵੇ। ਜੇਕਰ ਆਪਾਂ ਬੀਟਲ ਬੱਕਰੀ ਦਾ ਕੰਮ ਸ਼ੁਰੂ ਕਰਨਾ ਤਾਂ ਆਪਾਂ ਨੂੰ ਬੀਟਲ ਬੱਕਰੀਆਂ ਬਾਰੇ ਸਾਰੀ ਨੌਲੇਜ ਹੋਵੇ, ਤੇ ਫੇਰ ਹੀ ਆਪਾਂ ਜਿਹੜੀ ਸਹੀ ਬੱਕਰੀ ਹੈ ਉਹ ਖਰੀਦ ਸਕਦੇ ਹਾਂ। ਕਿਉਂਕਿ ਜੇਕਰ ਆਪਾਂ ਨੂੰ ਨੌਲੇਜ ਹੈ ਨਹੀਂ ਤਾਂ ਆਪਾਂ ਬਈ ਸਹੀ ਬੱਕਰੀ ਨਹੀਂ ਖਰੀਦ ਸਕਦੇ, ਤਾਂ ਆਪਾਂ ਨੂੰ ਜਿਹੜਾ ਉਹ ਕੰਮ ਦੇ ਵਿੱਚ ਘਾਟਾ ਪੈ ਸਕਦਾ। ਕਿਉਂਕਿ ਜੇਕਰ ਆਪਾਂ ਲੋ ਕੁਆਲਿਟੀ ਦੀ ਬੱਕਰੀ ਖਰੀਦ ਲਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਲਾਸ ਹੋ ਸਕਦਾ, ਉਹਦੇ ਵਿੱਚ ਪ੍ਰੋਫਿਟ ਨਹੀਂ ਹੋਣਾਗਾ। ਸੋ ਇਸ ਲਈ ਆਪਾਂ ਜਿਹੜੀ ਵੀ ਆਪਾਂ ਨਸਲ ਦੀ ਬੱਕਰੀ ਰੱਖਣੀ ਆ, ਪਹਿਲਾਂ ਤਾਂ ਉਹਦੇ ਬਾਰੇ ਸਾਰੀ ਜਾਣਕਾਰੀ ਪਤਾ ਕਰੋ ਵੀ ਕੁਆਲਿਟੀ ਵਾਲੀ ਬੱਕਰੀ ਦੇ ਵਿੱਚ ਕਿਹੜੀ ਕਿਹੜੀਆਂ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ, ਵੀ ਪਤਾ ਲੱਗ ਜੇ ਆਪਾਂ ਨੂੰ ਵੀ ਇਹ ਕੁਆਲਿਟੀ ਵਾਲੀ ਬੱਕਰੀ ਆ, ਵੀ ਇਹ ਲੋ ਕੁਆਲਿਟੀ ਨਹੀਂ ਗੀ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਜੇਕਰ ਆਪਾਂ ਵੀ ਬਰਬਰੀ ਬੱਕਰੀ ਖਰੀਦਣ ਖਰੀਦਣੀ ਆ ਤਾਂ ਉਹਦੀਆਂ ਆਪਾਂ ਨਿਸ਼ਾਨੀਆਂ ਤੁਹਾਨੂੰ ਦੱਸ ਦਿੰਦੇ ਹਾਂ। ਬਰਬਰੀ ਬੱਕਰੀ ਦੇ ਮੇਨ ਦਾ ਮੇਨ ਵੀ ਕੁਆਲਿਟੀ ਦਾ ਕੰਨਾਂ ਤੋਂ ਹੀ ਪਤਾ ਲੱਗ ਜਾਂਦਾ। ਜਿਹੜੀ ਟੌਪ ਕੁਆਲਿਟੀ ਦੀ ਬਰਬਰੀ ਬੱਕਰੀ ਉਹਦੀ ਹੈ ਜਿਹੜੇ ਕੰਨ ਆ ਉਹ ਖੜੇ ਹੁੰਦੇ, ਬਿਲਕੁਲ ਜਮਾਂ ਖੜੇ ਕੰਨ ਹੁੰਦੇ ਆ, ਤੇ ਉਹ ਘੋਨੀ ਹੋਵੇ ਤੇ ਪੂਛ ਕੁੰਡੀ ਹੋਵੇ, ਤੇ ਇਹ ਬਈ ਮੇਨ ਨਿਸ਼ਾਨੀ ਹੈ ਬਰਬਰੀ ਬੱਕਰੀ ਦੀ। ਰੰਗ ਚਿੱਟਾ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਬਈ, ਤੇ ਵੈਸੇ ਲਾਲ ਗੁਲਦਾਰ ਰੰਗ ਆ ਜਾਂ ਹੋਰ ਰੰਗ ਆ ਉਹ ਵੀ ਚੱਲ ਜੂਗਾ, ਪਰ ਮੇਨ ਇਹਨਾਂ ਦਾ ਇਹੀ ਹੁੰਦਾ ਵੀ ਖੜੇ ਕੰਨਾਂ ਦੀ ਹੋਵੇ, ਘੋਨੀ ਹੋਵੇ ਤੇ ਪੂਛ ਕੁੰਡੀ ਰੱਖਦੀ ਹੋਵੇ, ਇਹ ਜਮਾਂ ਟੌਪ ਕੁਆਲਿਟੀ ਆ ਜਾਂਦੀ ਬਈ। ਤੇ ਕੰਨ ਜ਼ਿਆਦੇ ਵੱਡੇ ਵੀ ਨਾ ਹੋਣ, ਥੋੜੇ ਛੋਟੇ ਹੁੰਦਾ ਤਾਂ ਵੀ ਬਈ ਜਿਹੜੀ ਫੁੱਲ ਕੁਆਲਿਟੀ 'ਚ ਜਾਊਗੀ ਬੱਕਰੀ। ਤੇ ਜੇਕਰ ਕੰਨ ਵੱਡੇ ਦਾ ਤਾਂ ਵੀ ਵੈਸੇ ਚੱਲ ਜਾਂਦਾ, ਪਰ ਜ਼ਿਆਦੇ ਵੱਡੇ ਕੰਨਾਂ ਉਹ ਤੋਂ ਟੁੱਟ ਜਾਂਦੇ ਕੰਨ, ਉਹਦਾ ਕਰਕੇ ਵੀ ਕੁਆਲਿਟੀ ਜਿਹੜੀ ਘਟ ਜਾਂਦੀ ਹੈ। ਸੋ ਆਪਾਂ ਖੜੇ ਕੰਨਾਂ ਦੀ ਬੱਕਰੀ ਜਿਹੜੀ ਹੁੰਦੀ ਆ ਉਹੀ ਮੇਨ ਟੌਪ ਕੁਆਲਿਟੀ 'ਚ ਆ ਜਾਂਦੀ ਆ। ਸੋ ਹੁਣ ਬਈ ਕਈ ਬਈ ਇਹ ਵੀ ਕਹਿਣਗੇ ਵੀ ਇਹ ਸਿੰਗਾਂ ਵਾਲੀਆਂ ਵੀ ਹੁੰਦੀਆਂ। ਹਾਂ ਬਈ, ਇਹ ਬੱਕਰੀ ਜਿਹੜੀ ਸਿੰਗਾਂ 'ਚ ਵੀ ਹੁੰਦੀ ਆ, ਪਰ ਮੇਨ ਇਹਦਾ ਇਹੀ ਹੁੰਦਾ ਵੀ ਸਿੰਗਾਂ ਵਾਲੀ ਬੱਕਰੀ ਦੇ ਜੇਕਰ ਕੰਨ ਖੜੇ ਹੋਣ, ਸਿੰਗਾਂ ਦੀ ਸ਼ੇਪ ਜਿਹੜੀ ਉਹ ਵੀ ਸੋਹਣੀ ਹੋਵੇ, ਤਾਂ ਬੱਕਰੀ ਵੀ ਕੁਆਲਿਟੀ 'ਚ ਹੀ ਮੰਨੀ ਜਾਊਗੀ। ਜਿਹੜੇ ਕੰਨਾਂ ਦੀ ਕੁਆਲਿਟੀ ਹੋਣੀ ਚਾਹੀਦੀ ਮੇਨ ਦੀ, ਤੇ ਰੰਗ ਲਾਲ ਗੁਲਦਾਰ ਜਾਂ ਚਿੱਟਾ ਜਾਂ ਕਾਲਾ ਉਹ ਚੱਲ ਜੂਗਾ। ਸੋ ਜੇਕਰ ਆਪਾਂ ਕਈ ਵਾਰ ਨਵੇਂ ਆਪਾਂ ਬੱਕਰੀ ਖਰੀਦਣ ਜਾਂਦੇ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਬੱਕਰੀ ਖਰੀਦ ਖਰੀਦਣ ਜਾਂਦੇ ਹਾਂ, ਤੇ ਇਹਦੇ ਵਿੱਚ ਜਿਹੜੀ ਲੋ ਕੁਆਲਿਟੀ ਦੀ ਬੱਕਰੀ ਹੁੰਦੀ ਵੀ ਰੰਗ ਤਾਂ ਸੇਮ ਹੀ ਹੁੰਦਾ, ਸਿੰਗਾਂ ਸੁੰਗਾਂ ਵਾਲੀ ਬੱਕਰੀਆਂ ਵੀ ਹੁੰਦੀਆਂ, ਘੋਨੀਆਂ ਵੀ ਹੁੰਦੀਆਂ, ਪਰ ਉਹਨਾਂ ਜਿਹੜੇ ਕੰਨ ਆ ਉਹ ਟੁੱਟੇ ਹੁੰਦੇ, ਡਿੱਗੇ ਕੰਨ ਹੁੰਦੇ ਆ। ਜੇਕਰ ਆਪਾਂ ਡਿੱਗੇ ਕੰਨਾਂ ਵਾਲੀ ਬੱਕਰੀ ਖਰੀਦ ਲਾਂਗੇ ਤਾਂ ਵੀ ਲੋ ਕੁਆਲਿਟੀ ਦੀ ਬੱਕਰੀ ਹੋਊਗੀ ਤੇ ਉਹ ਆਪਾਂ ਨੂੰ ਸਸਤੀ ਤਾਂ ਮਿਲ ਜੂਗੀ, ਪਰ ਜਿਹੜਾ ਉਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਕੋਈ ਨਹੀਂ ਹੋਣਾ। ਜੇ ਉਹ ਬੱਚੇ ਪਾਊਗੀ ਤਾਂ ਉਹ ਵੀ ਡਿੱਗੇ ਕੰਨਾਂ ਦੇ ਪਾਊਗੀ। ਸੋ ਇਸ ਕਰਕੇ ਆਪਾਂ ਨੂੰ ਲੋ ਕੁਆਲਿਟੀ ਦੀ ਬੱਕਰੀ ਲੈਣ ਦਾ ਕੋਈ ਫਾਇਦਾ ਨਹੀਂ। ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਨੂੰ ਸਸਤੀ ਮਿਲਦੀ ਕਰਕੇ ਆਪਾਂ ਮੰਡੀ 'ਚ ਜਾਂਦੇ ਹਾਂ ਤਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਕੁਆਲਿਟੀ ਦਾ, ਆਪਾਂ ਸਸਤੀ ਦੇਖ ਕੇ ਬੱਕਰੀ ਖਰੀਦ ਲੈਂਦੇ ਹਾਂ ਵੀ ਸਸਤੀ ਮਿਲਦੀ ਆ, ਪਰ ਜਿਹੜੀ ਕੁਆਲਿਟੀ ਦੀ ਬੱਕਰੀ ਆ ਵੀ ਉਹਦਾ ਰੇਟ ਵੀ ਹਾਈ ਹੋਊਗਾ ਤੇ ਉਹ ਆਪਾਂ ਨੂੰ ਮੁਨਾਫਾ ਵੀ ਜ਼ਿਆਦਾ ਦੇਊਗੀ। ਜਿਹੜੀ ਲੋ ਕੁਆਲਿਟੀ ਦੀ ਹੈ ਤੇ ਬੱਚੇ ਵੀ ਬਈ ਲੋ ਰੇਟ 'ਚ ਹੀ ਵਿਕਣਗੇ ਤੇ ਆਪ ਵੀ ਜਿਹੜੀ ਓਨੇ ਰੇਟ 'ਚ ਹੀ ਵਿਕੂਗੀ ਜਿੰਨੇ 'ਚ ਆਪਾਂ ਖਰੀਦੀ ਆ।
ਸੋ ਇਸ ਤਰ੍ਹਾਂ ਆਪਾਂ ਬਈ ਲੋ ਕੁਆਲਿਟੀ ਦੀ ਬੱਕਰੀ ਖਰੀਦਣ 'ਚ ਆਪਾਂ ਨੂੰ ਕੋਈ ਪ੍ਰੋਫਿਟ ਨਹੀਂ ਗਾ। ਸੋ ਆਪਾਂ ਨੂੰ ਜਦੋਂ ਵੀ ਆਪਾਂ ਖਰੀਦਣੀ, ਟੌਪ ਕੁਆਲਿਟੀ ਦੀ ਬੱਕਰੀ ਖਰੀਦਣੀ ਚਾਹੀਦੀ, ਫੇਰ ਹੀ ਆਪਾਂ ਜਿਹੜੇ ਬੱਚੇ ਹੋਣਗੇ ਉਹ ਵੀ ਖੜੇ ਕੰਨਾਂ ਦੇ ਹੋਣਗੇ, ਟੌਪ ਕੁਆਲਿਟੀ ਜਾਣਗੇ ਤਾਂ ਉਹ ਵੀ ਹਾਈ ਰੇਟ 'ਚ ਹੀ ਜਾਣਗੇ। ਸੋ ਕਈ ਵਾਰ ਵੀ ਆਪਾਂ ਨੂੰ ਬੱਕਰੀਆਂ ਦੀ ਜਿਹੜੀ ਉਮਰ ਦਾ ਨਹੀਂ ਪਤਾ ਲੱਗਦਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਜੇ ਜੇਕਰ ਆਪਾਂ ਵੀ ਪੱਠ ਖਰੀਦਣੀ ਆ ਤਾਂ ਉਹ ਖੀਰੀ ਹੋਵੇ ਦੰਦਾਂ ਤੋਂ, ਤਾਂ ਉਹਦੀ ਉਮਰ ਜਿਹੜੀ ਸਾਲ ਤੋਂ ਥੱਲੇ ਹੋਊਗੀ, ਤੇ ਜੇਕਰ ਉਹ ਦੋ ਦੰਦ ਆ ਤਾਂ ਉਹਦੀ ਉਮਰ ਸਾਲ ਤੋਂ ਉੱਤੇ ਹੋਊਗੀ। ਸੋ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ। ਕਈਆਂ ਨੂੰ ਇਹ ਵੀ ਨਹੀਂ ਦੰਦਾਂ ਦਾ ਵੀ ਚੈੱਕ ਕਰਨ ਦਾ ਨਹੀਂ ਪਤਾ ਹੁੰਦਾ ਵੀ ਜਦੋਂ ਖੀਰੀ ਪੱਠ ਆ ਤਾਂ ਉਹਦੇ ਦੰਦ ਜਿਹੜੇ ਸਾਰੇ ਉਹ ਛੋਟੇ ਦਿਸਣਗੇ, ਪਤਲੇ ਦਿਸਣਗੇ, ਜ਼ਿਆਦਾ ਚੌੜੇ ਜਾਂ ਮੋਟੇ ਨਹੀਂ ਹੋਣਗੇ। ਸੋ ਇਸ ਤਰ੍ਹਾਂ ਆਪਾਂ ਨੂੰ ਜਿਹੜੇ ਖੀਰੀ ਪੱਠ ਉਹਦਾ ਪਤਾ ਲੱਗ ਜੂ। ਜੇਕਰ ਬਈ ਪੱਠ ਦੇ ਮੇਨ ਮੂਹਰਲੇ ਦੰਦ ਹੁੰਦੇ ਜਿਹੜੇ ਹੇਠਲੇ, ਤੇ ਉਹ ਦੋ ਦੰਦ ਜਿਹੜੇ ਵੱਡੇ ਹੋਣਗੇ ਤਾਂ ਉਹ ਦੋ ਦੰਦ ਹੋ ਜੂਗੀ ਤੇ ਉਮਰ ਜਿਹੜੀ ਉਹਦੀ ਆ ਸਾਲ ਤੋਂ ਉੱਤੇ ਹੋ ਜੂਗੀ। ਸੋ ਇਸ ਤਰ੍ਹਾਂ ਆਪਾਂ ਉਮਰ ਦਾ ਪਤਾ ਲਗਾ ਸਕਦੇ ਹਾਂ। ਜੇਕਰ ਉਹਦੇ ਮੂਹਰਲੇ ਦੰਦ ਚਾਰ ਵੱਡੇ ਦੰਦ, ਬਾਕੀ ਛੋਟੇ ਆ, ਬਰੀਕ ਆ, ਤਾਂ ਵੀ ਉਹ ਚਾਰ ਦੰਦ, ਉਹਦੀ ਉਮਰ ਜਿਹੜੀ ਆ ਦੋ ਸਾਲ ਹੋ ਗਈ, ਦੋ ਸਾਲ ਤੋਂ ਉੱਤੇ ਹੋਊਗੀ। ਸੋ ਇਸ ਤਰ੍ਹਾਂ ਜਿਹੜੀ ਆਪਾਂ ਉਹਦੀ ਉਮਰ ਦਾ ਪਤਾ ਲਗਾ ਸਕਦੇ ਹਾਂ। ਜਿਹੜੀ ਹੁਣ ਆਪਾਂ ਤੁਹਾਨੂੰ ਨਿਸ਼ਾਨੀ ਦੱਸੀ ਦੰਦਾਂ ਤੋਂ, ਜਿਹੜੀ ਉਮਰ ਦੱਸੀ ਹੈ ਬੱਕਰੀਆਂ ਦੀ, ਸੋ ਇਹਦੇ ਤੋਂ ਤਾਂ ਆਪਾਂ ਵੀ ਜਿਹੜੀ ਪੱਠ ਹੁੰਦੀ ਉਹਨਾਂ ਦੀ ਨਿਸ਼ਾਨੀ ਦਾ ਪਤਾ ਲੱਗ ਜਾਂਦਾ ਵੀ ਹਜੇ ਵੀ ਛੋਟੀ ਹੈ ਪੱਠ, ਜ਼ਿਆਦਾ ਕੋਈ ਉਮਰ ਨਹੀਂ ਗੀ ਬੱਕਰੀ ਦੀ। ਤੇ ਜੇਕਰ ਆਪਾਂ ਵੱਡੀ ਬੱਕਰੀ ਖਰੀਦਣੀ ਆ ਤਾਂ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤਾਂ ਜੇ ਆਪਾਂ ਨਵਾਂ ਸ਼ੁਰੂ ਕਰਨਾ ਕੰਮ ਵੀ, ਤਾਂ ਉਹਦੇ ਵਿੱਚ ਆਪਾਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ, ਆਪਾਂ ਬੱਕਰੀ ਖਰੀਦਣ ਜਾਂਦੇ ਆ ਤਾਂ ਆਪਾਂ ਨੂੰ ਜ਼ਿਆਦਾ ਵੱਡੀ ਬੱਕਰੀ ਮਿਲ ਜਾਂਦੀ ਆ, ਤੇ ਆਪਾਂ ਦੰਦਾਂ ਦਾ ਆਪਾਂ ਨੂੰ ਚੈੱਕ ਕਰਨ ਦਾ ਪਤਾ ਨਹੀਂ ਹੁੰਦਾ, ਤਾਂ ਆਪਾਂ ਨੂੰ ਉਹਦੇ ਵਿੱਚ ਵੀ ਕਈ ਵਾਰੀ ਘਾਟਾ ਪੈ ਜਾਂਦਾ ਵੀ ਬੁੱਢੀ ਬੱਕਰੀ ਆਪਾਂ ਲੈ ਆਉਂਦੇ ਆ ਤਾਂ ਉਹ ਜਿਹੜੀ ਇੱਕ ਸਾਲ ਇੱਕ ਹੀ ਰੱਖੀ ਜਾਂਦੀ, ਉਹਦੇ ਬਾਅਦ ਜਾਂ ਤਾਂ ਉਹਨੂੰ ਸੇਲ ਕਰਨੀ ਪੈਂਦੀ ਕਿਉਂਕਿ ਉਮਰ ਜ਼ਿਆਦਾ ਹੁੰਦੀ ਇਹਦੀ। ਸੋ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਜਿਹੜੀ ਵੀ ਬੱਕਰੀ ਦੇ ਅੱਠ ਦੰਦ ਆ, ਉਹ ਦੰਦਾਂ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਦੱਸ ਹੀ ਦਿੱਤਾ, ਜਿਵੇਂ ਕਿ ਉਹ ਦੋ ਦੰਦ ਆ, ਫਿਰ ਉਹ ਚਾਰ ਦੰਦ ਹੋ ਜੂਗੀ, ਫਿਰ ਉਹ ਛੇ ਹੋਊਗੀ, ਫਿਰ ਅੱਠ ਹੋਊਗੀ। ਤੇ ਜੇਕਰ ਉਹ ਅੱਠ ਦੰਦ ਆ, ਅੱਠਵੇਂ ਦੰਦ ਵੀ ਜਿਹੜੇ ਉਹਦੇ ਹਿੱਲ ਰਹੇ ਆ ਵੀ ਮੰਨ ਕੇ ਚੱਲ ਡੇਗੂਗੀ ਉਹ, ਤਾਂ ਉਹ ਪੂਰੀ ਜਿਹੜੀ ਉਮਰ ਲੈ ਚੁੱਕੀ ਹੈ ਬੱਕਰੀ, ਉਹ ਥੋੜੀ ਉਮਰ ਹੀ ਰਹਿੰਦੀ ਬਾਕੀ ਉਹਦੀ। ਸੋ ਉਹ ਵੀ ਆਪਾਂ ਨੂੰ ਨਹੀਂ ਖਰੀਦਣੀ ਚਾਹੀਦੀ, ਕਿਉਂਕਿ ਆਪਾਂ ਤਾਂ ਆਪਾਂ ਨੂੰ ਵੱਡੀ ਬੱਕਰੀ ਖਰੀਦਣ ਵਿੱਚ ਜਿਹੜਾ ਕੋਈ ਫਾਇਦਾ ਨਹੀਂ ਗਾ। ਆਪਾਂ ਨੂੰ ਜੇ ਨਵਾਂ ਕੰਮ ਸ਼ੁਰੂ ਕਰਨਾ ਤਾਂ ਆਪਾਂ ਨੂੰ ਪੱਠ ਹੀ ਖਰੀਦਣ 'ਚ ਫਾਇਦਾ, ਦੋ ਦੰਦ, ਚਾਰ ਦੰਦ। ਤੇ ਜੇ ਆਪਾਂ ਬੱਕਰੀ ਖਰੀਦਣੀ ਆ ਤਾਂ ਫਿਰ ਆਪਾਂ ਨੂੰ ਬਈ ਛੇ ਦੰਦ ਬੱਕਰੀ ਖਰੀਦਣੀ ਚਾਹੀਦੀ ਹੈ ਜੇਕਰ ਆਪਣਾ ਨਵਾਂ ਕੰਮ ਆ। ਅੱਠ ਦੰਦ ਬੱਕਰੀ ਬਈ ਨਾ ਖਰੀਦੋਗੇ। ਸੋ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਜੇਕਰ ਵੀ ਆਪਾਂ ਵੱਡੀ ਬੱਕਰੀ ਖਰੀਦ ਲਿਆਉਂਦੇ ਹਾਂ ਤਾਂ ਉਹਦੇ ਵਿੱਚ ਇਹੀ ਹੁੰਦਾ ਵੀ ਕਈ ਵਾਰ ਬੱਕਰੀ ਜ਼ਿਆਦਾ ਸੂਏ ਹੋਈ ਪਈ ਹੁੰਦੀ, ਸੂਏ ਜ਼ਿਆਦਾ ਸੂ ਪੈਂਦੀ, ਤੇ ਉਸ ਤੋਂ ਬਾਅਦ ਜਿਹੜਾ ਗੱਭਣ ਠਹਿਰਨ 'ਚ ਵੀ ਉਹਨੂੰ ਪ੍ਰੋਬਲਮ ਆਉਂਦੀ ਆ, ਤੇ ਵੈਸੇ ਵੀ ਜਿਹੜੀ ਉਹ ਬਿਮਾਰ ਰਹਿਣ ਲੱਗ ਪੈਂਦੀ, ਉਮਰ ਜ਼ਿਆਦਾ ਹੋ ਜਾਂਦੀ ਆ ਤਾਂ ਬਿਮਾਰੀਆਂ ਵੀ ਥੋੜ੍ਹੀਆਂ ਜ਼ਿਆਦਾ ਆਉਣ ਲੱਗ ਪੈਂਦੀਆਂ ਉਹਦੇ ਵਿੱਚ। ਸੋ ਇਸ ਤਰ੍ਹਾਂ ਜੇਕਰ ਆਪਾਂ ਨਵਾਂ ਕੰਮ ਸ਼ੁਰੂ ਕਰਨਾ ਤਾਂ ਆਪਾਂ ਨੂੰ ਦੋ ਦੰਦ ਜਾਂ ਖੀਰੀ ਪਾਠੀ ਲੈਣੀ ਚਾਹੀਦੀ ਆ। ਜੇਕਰ ਆਪਾਂ ਬੱਕਰੀ ਲੈਣੀ ਆ, ਚਾਰ ਦੰਦ ਜਾਂ ਛੇ ਦੰਦ ਆਪਾਂ ਨੂੰ ਲੈਣੀ ਚਾਹੀਦੀ ਆ। ਸੋ ਇਸ ਤਰ੍ਹਾਂ ਜਿਹੜੀ ਆਪਾਂ ਉਮਰ ਦੇਖ ਕੇ ਬੱਕਰੀ ਖਰੀਦ ਸਕਦੇ ਹਾਂ, ਤੇ ਤਾਂ ਕਿ ਆਪਾਂ ਨੂੰ ਕੋਈ ਘਾਟਾ ਨਾ ਪਵੇ, ਆਪਾਂ ਕੰਮ ਸ਼ੁਰੂ ਕਰਨਾ ਤਾਂ ਇਸ ਤਰ੍ਹਾਂ ਆਪਾਂ ਬੱਕਰੀ ਜਿਹੜੀ ਉਹ ਖਰੀਦ ਸਕਦੇ ਹਾਂ।
ਸੋ ਹਾਂਜੀ ਬਈ, ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਬੱਕਰੀ ਦੀ ਬਈ ਕੁਆਲਿਟੀ ਬਾਰੇ ਵੀ ਦੱਸ ਚੁੱਕੇ ਹਾਂ ਤੇ ਜਿਹੜੀ ਉਮਰ ਦਾ ਕਿਵੇਂ ਪਤਾ ਕਰੀਏ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਚੁੱਕੇ ਹਾਂ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਇਹਨਾਂ ਦੀ ਹਾਈਟ ਕਿੰਨੀ ਕੁ ਹੁੰਦੀ ਹੈ। ਇਹ ਬਈ ਜਿਹੜੀਆਂ ਬਰਬਰੀ ਬੱਕਰੀਆਂ ਹੁੰਦੀਆਂ ਦਰਮਿਆਨੀ ਹਾਈਟ ਦੀਆਂ ਹੁੰਦੀਆਂ, ਜ਼ਿਆਦਾ ਇਹਨਾਂ ਦੀ ਹਾਈਟ ਨਹੀਂ ਹੁੰਦੀਗੀ। ਕੋਈ ਵਿਰਲੀ ਬੱਕਰੀ ਹੁੰਦੀ ਜਿਹਦੀ ਥੋੜੀ ਬਹੁਤ ਹਾਈਟ ਹੋਊਗੀ ਜ਼ਿਆਦਾ, ਤਾਂ ਵੈਸੇ ਦਰਮਿਆਨੀ ਹਾਈਟ ਦੀਆਂ ਹੀ ਹੁੰਦੀਆਂ। ਸੋ ਇਸ ਤਰ੍ਹਾਂ ਜਦੋਂ ਵੀ ਆਪਾਂ ਬਈ ਬੱਕਰੀ ਖਰੀਦਣੀ ਆ ਤਾਂ ਆਪਾਂ ਨੂੰ ਇਹ ਗੱਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਵੀ ਆਪਾਂ ਨੂੰ ਜਿਹੜੀ ਬੱਕਰੀ ਖਰੀਦਣੀ ਹੈ ਇੱਕ ਤਾਂ ਕੁਆਲਿਟੀ ਦੀ ਹੋਵੇ ਤੇ ਦੂਜੇ ਨੰਬਰ ਤੇ ਜਿਹੜੀ ਉਮਰ ਆਪਾਂ ਨੂੰ ਸਹੀ ਪਤਾ ਹੋਵੇ। ਇਸ ਤਰ੍ਹਾਂ ਜੇਕਰ ਆਪਾਂ ਨੂੰ ਵੀ ਬੱਕਰੀ ਕੁਆਲਿਟੀ, ਉਮਰ ਤੇ ਜਿਹੜੀ ਆਪਾਂ ਨੂੰ ਸਾਰੀ ਜਾਣਕਾਰੀ ਹੋਊਗੀ ਤੇ ਆਪਾਂ ਜਾਣਕਾਰੀ ਨਾਲ ਬੱਕਰੀ ਖਰੀਦਾਂਗੇ ਤਾਂ ਉਹਦੇ ਵਿੱਚ ਫੇਰ ਹੀ ਆਪਾਂ ਅੱਗੇ ਵਧ ਸਕਾਂਗੇ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।